ਔਰ ਕਿਹੜੀ market ਹੈ?
ਵਿਨੇ ਮੇਰਾ ਨਾਮ ਹੈ ਜੀ। ਗੁਰੂ ਬਾਜ਼ਾਰ ਟ੍ਰੇਡਰ ਐਸੋਸੀਏਸ਼ਨ ਦਾ ਮੈਂ ਪ੍ਰੈਜ਼ੀਡੈਂਟ ਹਾਂ ਜੀ। ਗੁਰੂ ਬਾਜ਼ਾਰ ਦੇ ਵਿੱਚ ਕੱਲ੍ਹ ਰਾਤ ਨੂੰ ਦੋ ਬੰਦੇ ਆਏ ਸੀ। ਇੱਕ ਬੰਦਾ ਦੁਕਾਨ ਤੋਂ ਪੈਸੇ ਮੰਗ ਰਿਹਾ ਸੀ ਲੋਕਾਂ ਕੋਲੋਂ ਅਤੇ ਆਪਣੀ ਕਮੀਜ਼ ਚੁੱਕ ਕੇ ਪਿਸਟਲ ਦਿਖਾਉਣ ਦੀ ਉਹਨੇ ਚੇਸ਼ਟਾ ਕੀਤੀ ਹੈ ਬਾਰ-ਬਾਰ ਕਿ ਕਿਸੇ ਤਰ੍ਹਾਂ ਦੁਕਾਨਦਾਰਾਂ ਨੂੰ ਦਬਾਅ ਆਈਏ ਤਾਂ ਉਹਨਾਂ ਕੋਲ ਕੁਛ ਪੈਸੇ ਲੈ ਸਕਾਂ ਜਾਂ ਵਾਰਦਾਤ ਕਰ ਜਾਵਾਂ। ਅਸੀਂ ਨਹੀਂ ਜਾਣਦੇ ਕਿ ਉਹਦੀ ਮਨਸ਼ਾ ਕੀ ਸੀ, ਪਰ ਜਿਹੜੀ ਉਹ ਪਿਸਟਲ ਦਿਖਾ ਰਿਹਾ ਸੀ ਜਿਸ ਤਰੀਕੇ ਦੇ ਨਾਲ ਆਪਣੀ ਉਹਨੇ ਪੈਂਟ ਦੇ ਵਿੱਚ ਲੁਕੋਈ ਹੋਈ ਸੀ ਅਤੇ ਬਨੈਣ ਚੁੱਕ ਕੇ ਦਿਖਾ ਰਿਹਾ ਸੀ ਆਪਣੀ ਕਮੀਜ਼ ਚੁੱਕ ਕੇ। ਅਤੇ ਉਹ ਦੁਕਾਨਦਾਰ ਕੋਈ ਵੀ ਹੋਵੇ, ਜਿਸ ਵੇਲੇ ਉਹ ਆਪਣੇ ਕੰਮ ਦੇ ਵਿੱਚ ਲੱਗਾ ਹੋਇਆ, ਇੱਕਦਮ ਕੋਈ ਆਏਗਾ ਤਾਂ ਉਹਨੂੰ ਘਬਰਾਹਟ ਤਾਂ ਹੋਏਗੀ ਜੀ। ਅਤੇ ਮੁੜ ਕੇ ਉਹਨੇ ਜਦੋਂ ਕਿਹਾ ਤਾਂ ਉਹਨਾਂ ਨੇ ਕਿਹਾ ਜੀ ਬੋਈ ਦੁਕਾਨ 'ਤੇ ਨਹੀਂ ਗਏ। ਅਤੇ ਉਹ ਫਿਰ 15 ਕੁ ਮਿੰਟ ਬਿਤਾ ਕੇ, 10 ਮਿੰਟ ਬਿਤਾ ਕੇ, ਇੱਥੇ ਸਮਝੋ 10 ਜਾਂ 12 ਮਿੰਟ ਬਿਤਾ ਕੇ ਅਤੇ ਕੁਛ ਲੱਭਦਾ ਰਿਹਾ, ਉਹਨੂੰ ਨਹੀਂ ਲੱਭਾ ਅਤੇ ਉਹ ਫਿਰ ਵਾਪਸ ਚਲਾ ਗਿਆ ਸੀ। ਅਤੇ ਉਹਨੇ ਇਸ ਤਰ੍ਹਾਂ ਦੋ ਲੋਕ ਸੀ ਜੀ, ਇੱਕ ਬਾਹਰ ਖੜ੍ਹਾ ਸੀ ਦੁਕਾਨ ਦੇ, ਇੱਕ ਅੰਦਰ ਸੀ।
ਕਿੰਨੇ ਲੋਕ ਸੀ, ਕਿੰਨੇ ਵਿਅਕਤੀ?
ਉਸ ਤੋਂ ਬਾਅਦ ਬਾਜ਼ਾਰ ਦੀ ਇੱਕ ਅੱਧੀ ਦੁਕਾਨ, ਦੋ ਦੁਕਾਨਾਂ 'ਤੇ ਹੋਰ ਗਿਆ ਜੀ। ਉਹਨੇ ਉੱਥੇ ਵੀ ਇਹੋ ਹਰਕਤ ਕੀਤੀ ਹੈ ਜਿਸ ਤਰ੍ਹਾਂ ਦੀ ਇਸ ਦੁਕਾਨ 'ਤੇ ਸਾਡੀ ਕੀਤੀ ਹੈ।
ਤੇ ਕਿਤੋਂ ਪੈਸੇ ਕੋਈ ਦੁਕਾਨਦਾਰ ਕੋਲ ਲੈ ਕੇ ਵੀ ਗਏ?
ਤੋਂ ਇੱਕ ਦੁਕਾਨਦਾਰ ਕੋਲ ਪੈਸੇ ਲੈ ਕੇ ਗਿਆ ਜੀ ਉਹ। ਉਹਨਾਂ ਕੋਲੋਂ ਕਹਿੰਦੇ ਸਾਡੇ ਕੋਲ ਅੱਗੇ ਵੀ ਇਹ ਬੰਦਾ ਆਉਂਦਾ ਸੀ ਅਤੇ ਅਸੀਂ ਕਾਰਨ ਦੁਕਾਨਦਾਰ ਜਾਣਦਾ ਹੈਗਾ ਕਿ ਉਹ ਨਹੀਂ ਬੋਲਿਆ ਜਾਂ ਉਹਨਾਂ ਦੀ ਦੁਕਾਨ ਥੋੜ੍ਹੀ ਨੁੱਕਰ ਦੇ ਵਿੱਚ ਹੈ। ਉਹਨਾਂ ਨੂੰ ਪਿਸਟਲ ਨਜ਼ਰ ਨਹੀਂ ਆਈ। ਜੋ ਨਿਕਲ ਗਏ ਬਾਅਦ ਦੇ ਵਿੱਚ ਉਹ ਦੁਕਾਨ ਦੇ ਬੰਦੇ ਨੇ ਕਿਹਾ ਕਿ ਇਹਨੇ ਪਿਸਟਲ ਦੱਬੀ। ਉਹ ਕਹਿੰਦੇ ਜੇ ਪਿਸਟਲ ਅਸੀਂ ਦੇਖ ਲੈਂਦੇ ਤੈਨੂੰ ਪੈਸੇ ਨਹੀਂ ਸੀ ਦੇਣੇ।
ਤੇ ਇਸ ਸੰਬੰਧੀ ਸਰ ਕੋਈ ਸੀਸੀਟੀਵੀ ਸਾਹਮਣੇ ਆਈ ਹੈ ਜੀ?
ਸੀਸੀਟੀਵੀ ਸਾਡੇ ਕੋਲ ਹੈਗੀ ਹੈ ਜੀ, ਅਸੀਂ ਪੁਲਿਸ ਨੂੰ ਦੇ ਦਿੱਤੀ ਹੈ। ਪੁਲਿਸ ਪੂਰਾ ਸਹਿਯੋਗ ਕਰ ਰਹੀ ਹੈ। ਅਤੇ
ਕੀ ਹੁਣ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ ਤੁਹਾਨੂੰ?
ਅਸੀਂ ਸੁਰੱਖਿਆ ਦੀ ਮੰਗ ਕੀਤੀ ਹੈ ਜੀ। ਅਤੇ ਉਹ ਡੀਐਸਪੀ ਸਾਹਿਬ ਆਏ ਸੀ, ਉਹ ਭਰੋਸਾ ਦੇ ਗਏ ਕਿ ਤੁਹਾਡੇ ਬਾਜ਼ਾਰ ਦੇ ਵਿੱਚ ਪੀਸੀਆਰ ਲਗਾਤੀ ਜਾਏਗੀ ਸ਼ਾਮ ਨੂੰ 7 ਵਜੇ ਤੋਂ ਬਾਅਦ 9-10 ਵਜੇ ਤੱਕ ਨੂੰ ਪੀਸੀਆਰ ਰਹੇਗੀ।
ਕਿੰਨੇ ਵਜੇ ਦੀ ਘਟਨਾ ਪ੍ਰਧਾਨ ਜੀ?
ਹੈਗੀ ਜੀ ਕੋਈ 6:15 ਵਜੇ ਦੀ।
ਮਿਤੀ 1 ਅਤੇ 2 ਨਵੰਬਰ ਦੀ ਦਰਮਿਆਨੀ ਰਾਤ ਨੂੰ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀਗੀ, ਜੋ Live ਭਾਰਤ ਨਾਂ ਦੇ ਚੈਨਲ ਤੋਂ ਲਗਾਈ ਗਈ ਸੀ। ਉਹਦੇ ਵਿੱਚ ਇਹ ਦੱਸਿਆ ਜਾ ਰਿਹਾ ਪੱਤਰਕਾਰਾਂ ਵੱਲੋਂ ਵੀ ਗੁਰੂ ਬਾਜ਼ਾਰ ਦੇ ਵਿੱਚ 5-7 ਦੁਕਾਨਾਂ ਦੇ ਉੱਤੋਂ ਹਥਿਆਰਾਂ ਦੀ ਨੋਕ ਦੇ ਨਾਲ ਲੁਟੇਰੇ ਜਾਂ ਲੁੱਟ ਖੋਹ ਕਰਕੇ ਚਲੇ ਗਏ ਆ। ਮੈਂ ਪ੍ਰੈਸ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਇਹ ਜਿਹੜੀ ਨਿਊਜ਼ ਆ ਬਿਲਕੁਲ ਬੇਸਲੈਸ ਹੈ ਤੇ ਤੱਥਾਂ ਤੋਂ ਪਰੇ ਹੈ, ਬਿਨਾਂ ਕਿਸੇ ਅਥੈਂਟੀਕੇਸ਼ਨ ਤੋਂ ਲਾਈ ਗਈ ਹੈ। ਅਸਲੀਅਤ ਇਹ ਹੈ ਵੀ ਕੱਲ੍ਹ ਗੁਰੂ ਬਾਜ਼ਾਰ ਦੇ ਵਿੱਚ ਸ਼ਾਮ ਦੇ ਟਾਈਮ ਕਰੀਬ 6:30 ਵਜੇ ਦੋ ਵਿਅਕਤੀ ਆਏ ਸੀ, ਜੋ ਰਾਮਤੀਰਥ ਮੰਦਿਰ ਦੇ ਨਾਂ ਤੇ ਲੰਗਰ ਦੀ ਉਗਰਾਹੀ ਕਰਨ ਦੇ ਨਾਂ ਤੇ ਦੁਕਾਨਦਾਰਾਂ ਕੋਲ ਪੈਸੇ ਦੀ ਮੰਗ ਕਰ ਰਹੇ ਸੀਗੇ। ਤਿੰਨ ਚਾਰ ਦੁਕਾਨਾਂ ਤੇ ਗਏ ਉਹ, ਫਿਰ ਇੱਕ ਦੁਕਾਨਦਾਰ ਨੂੰ ਉਹਨਾਂ ਦੇ ਉੱਤੇ ਕੋਈ ਉਹਨਾਂ ਦੀ ਸ਼ੱਕੀ ਹੋਣ ਦਾ ਪਤਾ ਲੱਗਾ ਵੀ ਉੱਤੇ ਸ਼ੱਕ ਪਿਆ, ਤਾਂ ਉਹਨਾਂ ਤੁਰੰਤ ਉਹਦੀ ਜਿਹੜੀ ਸੂਚਨਾ ਪੁਲਿਸ ਨੂੰ ਦਿੱਤੀ ਤੇ ਪੁਲਿਸ ਨੇ ਤੁਰੰਤ 10 ਮਿੰਟ ਦੇ ਵਿੱਚ ਹੀ ਰਿਸਪੌਂਡ ਕਰਕੇ ਤੇ ਜਦ ਤੱਕ ਉਹ ਬੰਦੇ ਖਿਸਕ ਗਏ ਸੀ ਉੱਥੋਂ, ਤੇ ਉਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਜਲਦੀ ਕਾਬੂ ਕਰਕੇ ਜੋ ਵੀ ਜੇ ਉਹਨਾਂ 'ਚ ਇਲੀਗਲ ਕੁਝ ਵੀ ਪਾਇਆ ਗਿਆ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਬਾਕੀ ਇਹ ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜੀ ਖਬਰ ਹੈ ਬਿਲਕੁਲ ਝੂਠੀ ਹੈ। ਕੋਈ ਗੁਰੂ ਬਾਜ਼ਾਰ ਦੇ ਵਿੱਚ ਲੁੱਟ ਨਹੀਂ ਹੋਈ ਤੇ ਨਾ ਹੀ ਕਿਸੇ ਦੁਕਾਨਦਾਰ ਨੂੰ ਕਿਸੇ ਨੇ ਹਥਿਆਰਾਂ ਦੀ ਨੋਕ ਤੇ ਪੈਸੇ ਮੰਗੇ ਆ। ਤੇ ਇਹ ਫਿਰ ਵੀ ਅਸੀਂ ਚੀਜ਼ ਨੂੰ ਵੈਰੀਫਾਈ ਕਰ ਰਹੇ ਹਾਂ ਤੇ ਇਹ ਜਿਹੜਾ ਮੈਂ ਇਹ ਬੇਨਤੀ ਪ੍ਰੈਸ ਦੇ ਮਾਧਿਅਮ ਰਾਹੀਂ ਕਰਨੀ ਚਾਹੁੰਦਾ ਵੀ ਅੱਗੇ ਤੋਂ ਬਿਨਾਂ ਕਿਸੇ ਅਥੈਂਟੀਕੇਸ਼ਨ ਤੋਂ ਕੋਈ ਵੀ ਇਹੋ ਜਿਹੀ ਨਿਊਜ਼ ਨਾ ਚਲਾਈ ਜਾਵੇ ਜਿਹਦੇ ਨਾਲ ਲੋਕਾਂ ਦੇ ਵਿੱਚ ਹਫੜਾ ਤਫੜੀ ਮਚੇ, ਪੈਨਿਕ ਕ੍ਰੀਏਟ ਹੋਵੇ। Thank you.